ਮੇਰੇ ਬੇਟੇ ਦੀ 3 ਸਾਲ ਹੋ ਗਏ ਪਹਿਲਾਂ ਸਾਦੀ ਹੋਈ ਸੀ ਵੀ ਤੇ ਹੁਣ ਉਹ 1.5 ਮਹੀਨਾ ਮੇਰੇ ਕੋਲ ਤੋਂ ਗਈ ਹੋ ਗਈ ਤੇ ਹੁਣ ਆਉਣਾ ਨਹੀਂ ਮੰਨ ਰਹੀ ਜਿਵੇਂ ਅਸੀਂ ਇਹ ਚਾਹੁੰਦੇ ਆ ਉਹ ਆਪਣੇ ਘਰੇ ਆ ਸਕਦੀ ਐ ਕਿ ਅਸੀਂ ਲੈਣ ਜਾਂਦੇ ਆ ਕਿ ਉਹਦੀ ਮੰਮੀ ਉਹਨੂੰ ਪਾਸੇ ਕਰ ਦਿੰਦੀ ਐ ਕਹਿ ਦਿੰਦੀ ਐ ਨਾਨਕੇ ਗਈ ਵੀ ਐ ਜੀ ਸਾਨੂੰ ਬੁਲਾ ਕੇ ਉੱਥੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਐ ਜੀ ਠੱਗੀ ਮਾਰ ਕੇ 14 ਲੱਖ ਸੀ ਨਾਲੇ ਸੋਨਾ ਲੈ ਗਿਆ ਮੇਰਾ ਮਾਂ ਪੁੱਤ ਮਾਂ ਪੁੱਤ ਦਾ ਰਿਸ਼ਤਾ ਬਣਾ ਕੇ ਉਹਨੇ ਮੈਨੂੰ ਠੱਗੀ ਮਾਰੀ ਐ हमारी जगह पर कब्जा कर रहे थे जी जगह हमारी थी वो लाल लकीर में है जी जगह और उन्होंने मेरे पति के साथ और मारपीट करी है जी और मैंने अपने पति हस्बैंड फोन किया तो उनके साथ पटाई भी करी है जी और उन्हें कब्जा करने की कोशिश कर रहे थे और पुलिस ने जी कोई कार्रवाई नहीं ने ਕਿਓ ਪੇਰੈਂਟਸ ਨੇ ਤੁਸੀਂ ਕਿਵੇਂ ਦਰਦ ਭਰੀ ਕਹਾਣੀ ਸੁਣਾ ਰਹੇ ਹੋ ਕਿਥੇ ਬਹੁਤ ਬਹੁਤ ਵੱਡੀਆਂ ਸੁਖ ਸੌਲਤਾਂ ਦੇਣ ਦੀ ਸਰਕਾਰ ਗੱਲ ਕਰਦੀ ਹੈ ਡੀਜੀਪੀ ਗੱਲ ਕਰਦਾ ਹੈ ਲੋਕਾਂ ਦੀ ਆਨਲਾਈਨ ਤੁਸੀਂ ਕੰਪਲੀਟਾਂ ਭੇਜੋ ਹੋਰ ਬਹੁਤ ਸਿਸਟਮ ਬਣੇ ਹੋਏ ਮੈਂ 2021 ਤੋਂ ਹੀ ਸਾਡੇ ਬਰਤ ਵੱਡੇ ਜਾਂਦੇ ਸੀ ਮੈਂ ਉਹਦੀ ਦਰਖਾਸਤਾਂ ਦੇ ਦੀ ਸੀ ਬਹੁਤ ਉੱਪਰ ਤੋਂ ਉੱਪਰ ਦਿੱਤੀ ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਸੀ ਕਹੇ ਵੀ ਅਸੀਂ ਜਾਇਆ ਸੀ ਗਰੀਬ ਐ ਜੀ ਸੱਤ ਨਹੀਂ ਐ ਨਾ ਬਾਰ-ਬਾਰ ਗੜੇ ਵੱਜਦੇ ਆਗੇ ਜੀ ਸਾਨੂੰ ਤੇ ਇਹ ਸਾਡੀ ਬਹੁ ਸਾਡੇ ਘਰ ਆਜੂਗਾ ਮਕਾਨ ਦਾ ਚਾਸ ਕਰਦਾ ਸੀ ਅਸੀਂ ਕਿਰਾਏ ਤੇ ਰਹਿਨੇ ਆ ਕਹਿੰਦਾ ਬਈ ਮਕਾਨ ਲਾ ਦਾਂਗਾ ਤੁਹਾਨੂੰ ਤਿੰਨ ਮੰਜ਼ਲੀ ਕੋਠੀ ਲਾਾਂਗੇ ਮੀਚਲਾ ਪੋਸ਼ਨ ਤਾਂ ਨਹੀਂ ਨਾ ਤੇ ਕਰਦਾਗਾ ਕੋਈ ਸਾਨੂੰ ਮਕਾਨ ਨਹੀਂ ਤਾਂ ਠੱਗੀ ਮਾਰ ਗਿਆ ਸਾਡਾ ਮੈਨੂੰ ਫੜ ਲਿਆ ਗਿਆ ਜੀ ਮੈਨੂੰ ਫ੍ਰੀਸ ਕੇ ਮੋਟਰ ਵੱਲ ਲੈ ਜਾਣ ਲੱਗੇ ਮੈਂ ਆਪਣੇ ਆਪ ਨੂੰ ਛੁਡਾ ਕੇ ਦੰਦੀਆਂ ਵੱਢ ਕੇ ਛਡਾ ਲਿਆ ਪਰ ਜੰਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ ਮੇਰਾ ਚੈਨ ਮੋਬਾਈਲ ਅਤੇ ਉਂਗੁੱਠੀ ਉਹਨਾਂ ਨੇ ਖੋਈ ਆ ਮਹਿਲਾ ਕਮਿਸ਼ਨ ਨੇ ਪਰਸੋਂ ਜਿੱਥੇ ਇੱਕ ਨੋਟਿਸ ਕੀਤਾ ਵੀ ਇੱਕ ਕਲਾਕਾਰ ਨੇ ਸ਼ਾਇਦ ਔਜਲਾ ਕੀ ਆ ਉਹਦਾ ਨਾਮ ਤੇ ਕਲਾਕਾਰ ਦੋ ਕਲਾਕਾਰ ਨੇ ਉਹਨਾਂ ਨੇ ਅਪਸ਼ਬਦ ਬੋਲੇ ਔਰਤ ਵਾਸਤੇ ਲੇਡੀ ਵਾਸਤੇ ਉਹ ਬਹੁਤ ਵਧੀਆ ਕੰਮ ਹੈ ਚੰਗਾ ਕੰਮ ਹੈ ਤਾਂ ਕਿ ਜਿਹੜੀ ਹੈਗਾ ਅਹਿੰਸਾ ਨਾ ਫੈਲੇ ਜਾਂ ਗਲਤ ਨਾ ਬੋਲੇ ਜੀ ਕੋਈ ਕੁੱਟ ਮਾਰਨੀ ਹੋਈ ਕੋਈ ਕੁਝ ਨਹੀਂ ਹੋਇਆ ਜੀ ਉਸ ਤਾਂ ਇਹ ਕਹਿ ਰਹੀ ਆ ਵੀ ਆ ਕੇ ਜੋ ਵੀ ਗੱਲ ਹੈਗੀ ਆ ਚਾਰ ਬੰਦੇ ਦੇ ਸਾਹਮਣੇ ਬੈਠ ਕੇ ਉਹ ਸਾਨੂੰ ਦੱਸ ਸਕਦੀ ਆ ਵੀ ਕਿਆ ਉਹਦੇ ਨਾਲ ਹੋਇਆ ਕਿਆ ਨਹੀਂ ਹੋਇਆ 16 ਸਾਲ ਦੀ ਲੜਕੀ ਗੁੰਮ ਹੋਈ ਹੈ ਗਾਇਬ ਹੋਈ ਹੈ 1 ਸਾਲ ਤੋਂ ਸਦਰ ਥਾਣਾ ਖਰੜ ਕੋਈ ਕਾਰਵਾਈ ਨਹੀਂ ਕਰਦਾ ਪੀਜੀ ਗੱਲ ਕਰ ਲਈ ਸਗੋਂਧ ਪਿੰਡ ਦੀ ਮੇਰਾ ਵਸੀ ਐਸਸੀਐਸਟੀ ਐਕਟ ਦਾ ਪਰਚਾ ਦਰਜ ਜਿਹੜਾ ਅਸੀਂ ਡੀਐਸਪੀ ਦਾ ਐਸਐਚਓ ਦਾ ਘਰੋਂ ਕਰਕੇ ਕਰਾਇਆ ਸੀ ਮੁੜ ਕੇ ਕੋਈ ਰੈਸਟ ਨਹੀਂ ਪਈ ਮੇਰੇ ਬੇਟੇ ਦੀ 3 ਸਾਲ ਹੋ ਕੇ ਪਹਿਲਾਂ شادی ਹੋਈ ਸੀ ਵੀ ਗੁਰਵਿੰਦਰ ਸਿੰਘ ਦੀ ਹਰਸ਼ ਨਾਲ ਹਰਸ਼ਦੀਪ ਨਾਲ ਜੀ ਮੈਲਾ ਚੌਂਕ ਤੇ ਹੁਣ ਉਹ ਡੇਢ ਮਹੀਨਾ ਮੇਰੇ ਕੋਲ ਤੋਂ ਗਈ ਹੋ ਗਈ ਤੇ ਹੁਣ ਆਉਣਾ ਨਹੀਂ ਮੰਨ ਰਹੀ ਜੀ ਅਸੀਂ ਇਹ ਚਾਹੁੰਦੇ ਆ ਉਹ ਆਪਣੇ ਘਰੇ ਆ ਸਕਦੀ ਹੈ ਕਿ ਅਸੀਂ ਲੈਣ ਜਾਂਦੇ ਆ ਕਿ ਉਹਦੀ ਮੰਮੀ ਉਹਨੂੰ ਪਾਸੇ ਕਰ ਦਿੰਦੀ ਹੈ ਕਹਿ ਦਿੰਦੀ ਐ ਨਾਨਕੇ ਗਈ ਵੀ ਐ ਜੀ ਸਾਨੂੰ ਬੁਲਾ ਕੇ ਉੱਥੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਐ ਜੀ ਹੁਣ ਫੇਰ ਸਾਨੂੰ ਇਹ ਕਹ ਰਹੇ ਵੀ ਤੁਸੀਂ ਉਰੇ ਆ ਕੇ ਗੱਲ ਕਰੋ ਠੀਕ ਐ ਜੀ ਇੱਕ ਵਾਰੀ ਅਸੀਂ ਜਾਇਆ ਸੀ ਗਰੀਬ ਐ ਜੀ ਸੱਤ ਨਹੀਂ ਐ ਨਾ ਬਾਰ-ਬਾਰ ਗੜੇ ਵੱਜਦੇ ਆਂਗੇ ਜੀ ਸਾਨੂੰ ਤੇ ਇਹ ਸਾਡੀ ਬਹੁਤ ਸਾਡੇ ਘਰ ਆਜੂ ਵੀ ਬਸ ਸਾਡੀ ਇਹੀ ਬੇਨਤੀ ਐ ਜੀ ਇੰਨਾ ਆਣ ਦਾ ਕੀ ਕਾਰਨ ਨਾਨ ਕਰਨ ਦਾ ਜੀ ਕੁਝ ਨਹੀਂ ਪਤਾ ਲੱਗ ਰਿਹਾ ਜੀ ਮਨੂੰ ਕੋਈ ਕੁੱਟ ਮਾਰਨੀ ਹੋਈ ਕੋਈ ਕੁਝ ਨਹੀਂ ਹੋਇਆ ਜੀ ਉਸ ਤਾਂ ਇਹ ਕਹਿ ਰਹੀ ਆ ਵੀ ਆ ਕੇ ਜੋ ਵੀ ਗੱਲ ਹੈਗੀ ਆ ਚਾਰ ਬੰਦੇ ਦੇ ਸਾਹਮਣੇ ਬੈਠ ਕੇ ਉਹ ਸਾਨੂੰ ਦੱਸ ਸਕਦੀ ਆ ਵੀ ਕਿਆ ਉਹਦੇ ਨਾਲ ਹੋਇਆ ਕਿਆ ਨਹੀਂ ਹੋਇਆ ਤੇ ਇਸ ਲਈ ਚਾਹੁੰਦੇ ਵੀ ਸਾਡੀ ਬਹੁਤ ਸਾਡੇ ਘਰ ਆ ਜੇ ਬਸ ਠੀਕ ਹੁਣ ਇਹ ਬੈਠੇ ਕੁਮਾਰੀ ਮੇਰੇ ਨਾਲ ਸੰਦੀਪ ਜੂਧ ਠੱਗੀ ਮਾਰ ਕੇ 14 ਲੱਖ ਲਈ ਨਾਲੇ ਸੋਨਾ ਲੈ ਗਿਆ ਮੇਰਾ ਇਹ ਕੋਣ ਮਾਪੂਤ ਮਾਪੂਤੋ ਦਾ ਰਿਸ਼ਤਾ ਬਣਾ ਕੇ ਉਹਨੇ ਮੈਨੂੰ ਠੱਗੀ ਮਾਰੀ ਹੈ ਕਿਹੜੀ ਜਗ੍ਹਾ ਤੋਂ ਮੈਂ ਮਹੱਲੇ ਤੋਂ ਖਰੜ ਰਹਿੰਦਾ ਹਾਂ ਸਾਨੂੰ ਕੋਈ ਨਹੀਂ ਕਿਸੀ ਤਰ੍ਹਾਂ ਚੱਕੀ ਦਿੱਤੀ ਹੁਣ ਮਟਰ ਥਾਟ ਤੇ ਕਿੰਨੀ ਦਿਨੋਂ ਕੰਪਲੇਨ ਕੀਤੀ ਹੈ ਉਹ ਕਿ ਦੋ ਮਹੀਨੇ ਹੋ ਗਏ ਚੱਕੀ ਮਾਰੀ ਕਾਹਨ ਚ ਗਈਤੀ ਕਿ ਕਿਵੇਂ ਕੈਸ਼ ਲੈ ਕੇ ਗਿਆ ਨਹੀਂ ਕੈਸ਼ ਹੀ ਲੈ ਕੇ ਗਿਆ ਮੈਂ ਮਕਾਨ ਦਾ ਚਾਸਾ ਦਿੰਦਾ ਸੀ ਸੀ ਕਿਰਾਏ ਤੇ ਰਹਿੰਦੇ ਆ ਕਹਿੰਦਾ ਮੈਂ ਮਕਾਨ ਲੈ ਦਾਂਗਾ ਤੁਹਾਨੂੰ ਤਿੰਨ ਮੰਜ਼ਲੀ ਕੋਠੀ ਲਾਗੇ ਨੀਚਲਾ ਪੋਸ਼ੇ ਤਾਂ ਨਹੀਂ ਨਾ ਤਾਂ ਕਰਦਾ ਕੋਈ ਸਾਨੂੰ ਮਕਾਨ ਨਹੀਂ ਦਿੱਤਾ ਥੱਲੀ ਮਾਰ ਕੇ ਸਾਡਾ ਕੋੜੇ ਕੈਸ਼ ਰਿਲੇਸ਼ਨ ਤੇ ਬਣਿਆ ਸੀ ਪੀਸ ਮੇਰੇ ਬੇਟੇ ਤਾਂ ਕੋਲ ਕੋਚਿੰਗ ਲੈਂਦਾ ਸੀ ਪਹਿਲੇ ਫੇਰ ਉਹਦੇ ਨਾਲ ਘਰ ਤੇ ਲੜਾਈ ਝਗੜਾ ਹੁੰਦਾ ਸੀਗਾ ਉਹ ਲੜਾਈ ਝਗੜੇ ਦੇ ਫਾਇਦੇ ਨਾਲ ਉਹ ਮੈਨੂੰ ਥਰਮ ਨਹੀਂ ਪਾ ਮੇਰੇ ਕੋਲ 14 ਲੱਖ ਲੈ ਕੇ ਜਾਣਾ ਵੀ ਲੈ ਕੇ ਆ ਸਭ ਕੁਝ ਲੁੱਟ ਕੇ ਲੈ ਗਏ ਸਭ ਉਹ ਨਹੀਂ ਰੰਗੜੇ ਜੋ ہماری ਜਗ੍ਹਾ ਪੈਣੇ ਜਿੱਥੇ ਕਬਜ਼ਾ ਕਰ ਰਹੇ تھے ਜੀ ਜਗ੍ਹਾ ہماری تھی ਉਹ ਲਾਲ ਲਕੀਰ ਮੇ ਹੈ ਜੀ ਜਗ੍ਹਾ ਔਰ ਉਹਨੇ ਮੇਰੇ ਪਤੀ ਕੇ ਸਾਥ ਔਰ ਮੈਨੂੰ ਮਾਰ ਮਾਰਪੀਟ ਕਰੀ ਹੈ ਤਕ ਤਕ ਦੀਏ ਜੀ ਔਰ ਮੈਂਨੇ ਆਪਣੇ ਪਤੀ ਨੂੰ ਹਸਬੰਡ ਫੋਨ ਕੀਤਾ ਤੋ ਉਹਨਕੇ ਸਾਥ ਮਾਰ ਪਟਾਈ ਵੀ ਕਰੀ ਹੈ ਜੀ ਔਰ ਉਹਨੇ ਕਬਜ਼ਾ ਕਰਨੇ ਕੋਸ਼ਿਸ਼ ਕਰ ਰਹੇ ਤੇ ਅਰ ਕੁਲ ਕੁਲਸ ਨੇ ਜੀ ਕੋਈ ਕਾਰਵਾਈ ਨਹੀਂ ਕੀਤੀ ਕਿ ਨਾ ਨਹੀਂ ਕੀਤਾ ਕਬਜ਼ਾ ਕਰਨ ਨੂੰ ਰਾਜੂ ਹੈ ਜੀ ਔਰ ਇਸ ਸਿੰਘ ਹੈ ਨਹੀਂ ਕਿੱਥੇ ਤੁਹਾਡੇ ਗਵਰਦੀ ਹੈ ਸੁਗੌਂਦ ਹੈ ਜੀ ਹਾਂ ਜੀ ਉਹ ਸੁਗੌਂਦ ਪਿੰਡ ਤੇਰਾ ਹਸੀਰੀ ਤੇਰੇ ਵਸੀ ਤੁਹਾਡੇ ਪਰੂਸੀ ਨੇ ਜਿਹਦੇ ਦਾਨ ਦੇ ਹਾਂਜੀ ਪਿੰਡ ਵਿੱਚ ਹੀ ਰਹਾ ਹਾਂ ਪਿੰਡ ਵਿੱਚ ਰਹਾ ਨਹੀਂ ਹਾਂਜੀ ਹਾਂਜੀ ਬਾਲਮੀਕ ਆ ਜੀ ਉਹ ਰਾਜਪੂਤ ਹੈ ਇਹ ਹਾਂਜੀ ਇੱਕ ਹੋਰ ਦਾ ਗੁਰਿੰਦਰ ਜੀ ਹਾਂਜੀ ਆਣ ਵਾਲੀ ਹਾਂ ਜੀ ਮੈਂ 2021 ਤੋਂ ਹੀ ਸਾਡੇ ਦਰਬਤ ਵੱਡੇ ਜਾਂਦੇ ਸੀ ਮੈਂ ਉਹਦੀ ਦਰखास्त ਦੇ ਦਿੱਤੀ ਸੀ ਬਹੁਤ ਉੱਪਰ ਤੋਂ ਉੱਪਰ ਦਿੱਤੀ ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਸੀ 30 ਮਾਰਚ ਨੂੰ ਮੈਂ ਆਪਣੇ ਖੇਤੀ ਚ ਦਰੱਖਤ ਲਾ ਕੇ ਘਰ ਵਾਪਸ ਆ ਗਈ ਸੀ ਮੈਂ ਮੈਂ ਤੇ ਮੇਰਾ ਬ੍ਰਦਰ ਦਵਿੰਦਰ ਸਿੰਘ ਉਸ ਤੋਂ ਬਾਅਦ ਸਾਡੇ ਘਰ ਦੀ ਚਾਬੀ ਗਿਰ ਗਈ ਸੀ ਮੈਂ ਖੇਤਾਂ ਚ ਲੈਣ ਗਈਆਂ ਤਿੰਨ ਦੋਸੇ ਜਸਵਿੰਦਰ ਸਿੰਘ ਬਲਵਿੰਦਰ ਸਿੰਘ ਚੀਨੂ ਮੈਨੂੰ ਫੜ ਲਿਆ ਗਿਆ ਜੀ ਮੈਨੂੰ ਫ੍ਰੀਸ ਕੇ ਮੋਟਰਬਲ ਲੈ ਜਾਣ ਲੱਗੇ ਮੈਂ ਆਪਣੇ ਆਪ ਨੂੰ ਛੁਡਾ ਕੇ ਦੰਦੀਆਂ ਵੱਢ ਕੇ ਛਡਾ ਲਿਆ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ ਮੇਰਾ ਚੈਨ ਮੋਬਾਈਲ ਅਤੇ ਉਂਗੁੱਠੀ ਉਹਨਾਂ ਨੇ ਖੋਈ ਆ ਮੈਨੂੰ 4.5 ਮਹੀਨੇ ਹੋ ਗਏ ੱੱੱਕੇ ਖਾਂਦੇ ਨੂੰ ਜੀ ਮੇਰੀ ਕੋਈ ਸੁਣਵਾਈ ਨਹੀਂ ਮੈਂ ਮਾਨਵ ਅਧਿਕਾਰ ਚ ਵੀ ਦਿੱਤੀ ਆ ਦਰਖਾਸਤਾਂ ਮਹਿਲਾ ਕਮਿਸ਼ਨ ਨੂੰ ਵੀ ਦਿੱਤੀ ਮੈਂ ਸਾਰੇ ਰਾਸ਼ਟਰਪਤੀ ਸਾਹਿਬ ਪ੍ਰਧਾਨ ਮੰਤਰੀ ਸਾਰਿਆਂ ਨੂੰ ਦੇ ਚੁੱਕੀ ਆ ਪਰ ਮੇਰੀ ਕੋਈ ਸੁਣਵਾਈ ਨਹੀਂ ਹੈ ਜੀ ਉਹ ਜੀ ਬੁਲਾਇਆ ਸੀ ਉਹਨਾਂ ਨੇ ਦੋ ਬਾਰ ਬੁਲਾ ਚੁੱਕੇ ਆ ਮੈਂ ਜਾ ਕੇ ਆਈ ਆ ਮੈਨੂੰ ਕਹਿੰਦੇ ਕੋਈ ਨਾ ਮੈਂ ਸੁਣੂੰਗੀ ਪਰ ਮੈਨੂੰ ਥਾਣੇ ਚ ਜੇ ਤੋ ਬੁਲਾਇਆ ਜਾਂਦਾ ਜੀ ਮੇਰੀ ਇੰਨੀ ਮਤਲਬ ਜਲੀਲ ਕੀਤਾ ਜਾਂਦਾ ਇਹ ਜੀ ਗੱਲਾਂ ਬੋਲਦੇ ਆ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਜੀ ਵੀ ਤੁਸੀਂ ਕੰਪਲੇਨਟ ਕੀਤੀ ਤਾਂ ਤੁਹਾਨੂੰ ਹੀ ਹਾਂ ਜੀ ਕਹਿੰਦੇ ਵੀ ਤੁਸੀਂ ਬਿਆਨ ਜੋ ਮਰਜੀ ਲੋ ਜਦੋਂ ਮੈਨੂੰ ਪੁੱਛਦੇ ਬਿਆਨ ਦੋ ਜੀ ਮੈਂ ਕਹਿੰਦੀ ਮੇਰੀ ਦਰਖਾਸਤਾਂ ਹੀ ਮੇਰੀ ਬਿਆਨ ਆ ਕਹਿੰਦੇ ਨਹੀਂ ਜੀ ਤੁਸੀਂ ਦੁਆਰਾ ਦੋ ਜੀ ਜਦੋਂ ਕੜੂਏ ਥਾਣੇ ਦੀ ਗੱਲ ਹੈ ਜੀ ਉੱਥੇ ਜੇ ਮੈਨੂੰ ਇੰਨਾ ਕੁ ਜਲੀਲ ਕਰਦੇ ਕਹਿੰਦੇ ਤੁਸੀਂ ਬਿਆਨ ਜੋ ਮਰਜ਼ੀ ਦੇ ਦਿਓ ਕਾਰਵਾਈ ਅਸੀਂ ਕਰਨੀ ਆ ਦੇਖੋ ਜੀ ਐਫ ਆਈ ਆਰ ਝੂਠੀ ਕੀਤੀ ਗਈ ਹੈ ਜਿਹੜਾ ਕੁਝ ਮੇਰੇ ਨਾਲ ਹੋਇਆ ਐਫ ਆਈ ਆਰ 'ਚ ਕੋਈ ਮਿਹਰਬਾਨੀ ਹੈ ਜੀ ਮੇਰੀ ਬਿਲਕੁਲ ਵੀ ਸੁਣਵਾਈ ਨਹੀਂ ਮੇਰੇ ਫਾਦਰ ਸਾਹਿਬ ਪਰ ਐਫ ਆਈ ਆਰ ਕੀਤੀ ਉਹ ਜਦ ਕਿ ਪੰਜਾਬ ਚ ਨਹੀਂ ਸੀ ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ ਮੈਂ ਇਕੱਲੀ ਸੀ ਜੀ ਮੇਰੇ ਨਾਲ ਛੇੜਖਾਨੀ ਕੀਤੀ ਗਈ ਹੈ ਅਸਲੀਲ ਹਰਕਤਾਂ ਕੀਤੀਆਂ ਮੈਨੂੰ ਮਤਲਬ ਰਬੜ ਮੰਗੂ ਮਰੋੜਿਆ ਗਿਆ ਜੀ ਜੀ ਮੈਨੂੰ ਉੱਥੋਂ ਘੜੀਸ ਕੇ 1 ਕਿਲੋਮੀਟਰ ਸਰਪੰਚ ਦੇ ਘਰ ਬੰਦਕ ਬਣਾਇਆ ਜੀ ਉੱਥੇ 112 ਤੇ ਕਾਲ ਕੀਤੀ ਮੈਨੂੰ ਕਿਸੇ ਨੇ ਛਡਾਇਆ ਨਹੀਂ ਪੰਚਾਇਤਾਂ ਨੂੰ ਫੋਨ ਕੀਤਾ ਕਿਸੇ ਨੇ ਕਾਲ ਚੱਕੀ ਕਿਸੇ ਨੇ ਨਹੀਂ ਚੱਕੀ ਮੈਨੂੰ ਕਿਸੇ ਨੇ ਨਹੀਂ ਛਡਾਇਆ ਕਤਕਰੀਬਨ 4 ਵਜੇ ਦੀ ਘਟਨਾ ਮੈਨੂੰ 6 ਵਜੇ ਮੇਰਾ ਸਵੇਰ 6:30 ਹੁਣ ਦੋਨਾਂ ਮੇਰਾ ਬ੍ਰਦਰ ਮੈਨੂੰ ਉੱਥੋਂ ਲੈ ਕੇ ਹਸਪਤਾਲ ਗਿਆ ਆ ਇੱਕ ਝੂਠੀ ਐਫਆਈਆਰ ਕੀਤੀ ਜਿਨ੍ਹਾਂ ਨੇ ਮੈਨੂੰ ਬੰਦਕ ਬਣਾਇਆ ਕਹਿੰਦੇ ਵੀ ਉਹਨਾਂ ਦੇ ਬਾਂਹ ਚ ਫੈਕਚਰ ਆਇਆ ਜਿਹੜੇ ਬੰਦਿਆਂ ਨੇ ਮੈਨੂੰ 2.5 ਘੰਟੇ ਉੱਥੇ ਬੰਦਕ ਬਣਾਇਆ ਉਹਨਾਂ ਨੂੰ ਜੇ ਸੱਟ ਪਈ ਉਹ ਹਸਪਤਾਲ ਕਿਉਂ ਨਹੀਂ ਗਏ ਬਾਅਦ 6 ਵਜੇ ਸਵੇਰ 6 ਹਸਪਤਾਲ ਗਏ ਅੰਨ ਜੀ ਮੈਂ ਜਿਵੇਂ ਬੈਠੀ ਹਾਂ ਉਹ ਮੇਰਾ ਟ੍ਰੀਟਮੈਂਟ ਕੋਈ ਨਹੀਂ ਹੋਇਆ ਬਸ ਦੇਖ ਕੇ ਦੇਖ ਲਿਆ ਵੀ ਹਾਂ ਇਹਨਾਂ ਨੂੰ ਕੀ ਹੋਇਆ ਮਾਮੂਲੀ ਸੱਟਾਂ ਲਿੱਤੀਆਂ ਫੇਰ ਜੀ ਉਹ 9 ਵਜੇ ਪਹੁੰਚਦੇ ਉੱਥੇ ਥਾਣੇ ਪਰ ਮੇਰੀ ਜੀ ਕੋਈ ਸੁਣਵਾਈ ਨਹੀਂ ਹੈ ਮੈਂ ਮਾਨਵ ਅਧਿਕਾਰ ਹੋ ਗਈ ਆ ਮੇਰਾ ਮੋਬਾਈਲ ਮੇਰੀ ਚੈਨ ਮੇਰੀ ਅੰਗੂਠੀ ਦਾ ਕੋਈ ਪਤਾ ਨਹੀਂ ਜੀ ਕੋਈ ਕਹਿੰਦਾ ਵੀ ਥਾਣੇ 'ਚ ਇਹਨਾਂ ਨੇ ਖੋਗੇ ਦਿੱਤਾ ਪਰ ਮੇਰਾ ਉਹਦੇ 'ਚ ਸਾਰਾ ਡਾਟਾ ਜੀ ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਡੇ 4 ਮਹੀਨੇ ਹੋ ਗਏ ਕੋਈ ਐਫ ਆਈ ਆਰ ਨਹੀਂ ਦਰਜ ਹੋਈ ਮਾਮਲਿਆਂ ਦੇ ਵਿੱਚ ਅੱਜ ਇੱਥੇ ਮਹਿਲਾ ਕਮਿਸ਼ਨ ਨੂੰ ਮਿਲਣ ਜਾ ਰਹੀਆਂ ਮੈਂ ਲਾਵਾਂ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਕੋਈ ਕੇਸ ਹੋ ਨਾ ਮਾਰਕ ਦਾ ਇਹਦਾ ਕੇਸ ਹੋਵੇ ਜਾਂ ਉਹਦਾ ਕੇਸ ਹੋਵੇ ਸਾਰੇ ਹੀ ਵੱਡੇ ਕ੍ਰਾਈਮ ਨੇ ਪੁਲਿਸ ਕਾਰਵਾਈ ਨਹੀਂ ਕਰਦੀ ਕੀ ਕਹਿਣਾ ਚਾਹੁੰਗਾ ਉਸ ਵੱਲ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਹਿਗੂ ਜੀ ਕੀ ਫਤਿਹ ਸਭਲਾਂ ਤੁਹਾਡਾ ਪ੍ਰੈਸ ਦਾ ਤੈਦਲੋਂ ਧੰਨਵਾਦ ਤਾਂ ਕਿ ਪੀੜਤ ਪਰਿਵਾਰਾਂ ਦੀਆਂ ਚੋ ਬੱਚਿਆਂ ਦੇ ਮਾਮਾ ਨੇ ਚੋ ਪੇਰੈਂਟਸ ਨੇ ਤੁਸੀਂ ਕਿਵੇਂ ਦਰਦ ਭਰੀ ਕਹਾਣੀ ਸੁਣ ਰਹੇ ਹੋ ਕਿਥੇ ਬਹੁਤ ਵੱਡੀਆਂ ਸੁਖ-ਸੁਵਲਤਾ ਦੇਣ ਦੀ ਸਰਕਾਰ ਗੱਲ ਕਰਦੀ ਹੈ ਡੀਜੀਪੀ ਗੱਲ ਕਰਦਾ ਹੈ ਲੋਕਾਂ ਦੀ ਆ オンਲਾਈਨ ਤੁਸੀਂ ਕੰਪਲੀਟਾਂ ਪੇਜੋ ਹੋਰ ਬਹੁਤ ਸਿਸਟਮ ਬਣੇਵੇਂ ਪਰ ਲੇਕਿਨ ਜਿਹੜੀਆਂ ਪੀੜਤ ਲੇਡੀਜ਼ ਆ ਗੱਲ ਕਰ ਲਈਏ ਇੱਥੇ ਅੱਜ ਆਪਾਂ 5-7 ਕੇਸ ਨੇ ਜਿਹੜੇ ਨਾਰਮਲ ਮਹਿਲਾ ਕਮਿਸ਼ਨ ਪੰਜਾਬ ਨੂੰ ਦੇਣ ਚਲੇ ਨੇ ਉਥੇ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਮਹਿਲਾ ਕਮਿਸ਼ਨ ਨੇ ਪਰਸੋਂ ਉੱਥੇ ਇੱਕ ਨੋਟਿਸ ਕੀਤਾ ਵੀ ਇੱਕ ਕਲਾਕਾਰ ਨੇ ਸ਼ਾਇਦ ਔਜਲਾ ਕੀ ਆ ਉਹਦਾ ਨਾਮ ਤੇ ਕਲਾਕਾਰ ਦੋ ਕਲਾਕਾਰ ਨੇ ਉਹਨਾਂ ਨੇ ਅਪਸ਼ਬਦ ਬੋਲੇ ਔਰਤ ਵਾਸਤੇ ਲੇਡੀਜ਼ ਵਾਸਤੇ ਉਹ ਬਹੁਤ ਵਧੀਆ ਕੰਮ ਹੈ ਚੰਗਾ ਕੰਮ ਹੈ ਤਾਂ ਕਿ ਜਿਹੜੀ ਹੈਗਾ ਅਹੀਂ ਸਕੇ ਨਾ ਫੇਲੇ ਜਾਂ ਗਲਤ ਨਾ ਬੋਲੇ ਜੇ ਪਰ ਮੈਂ ਮੈਲਾ ਕਮਿਸ਼ਨ ਨੂੰ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਜਿੱਥੇ ਦਾਵਾਲਿਕ ਬੱਚੀਆਂ ਦੇ ਚਾਹ ਗੱਲ ਡੇਰਾ ਬਸੀ ਦੀ ਕਰ ਲਿਓ ਸੇਖਮਾ ਥਾਣੇ ਦੀ ਜਿਹੜਾ ਹੈਗਾ ਐਫ ਆਈ ਆਰ ਦਰਜ ਹੋਣੀ ਆ ਕਿਵੇਂ ਐਫ ਆਈ ਆਰ ਦਰਜ ਕਰਾਈ ਹੈ ਹੁਣ ਦੋਸ਼ੀਆਂ ਨੂੰ ਕੋਈ ਰੈਸਟ ਨਹੀਂ ਪੈ ਰਹੀ ਗੱਲ ਕਰ ਲਈ 16 ਸਾਲ ਦੀ ਲੜਕੀ ਇੱਕ ਗੁੰਮ ਹੋਈ ਹੈ ਗਾਇਬ ਹੋਈ ਹੈ ਇੱਕ ਸਾਲ ਤੋਂ ਸਦਰ ਥਾਣਾ ਖਰੜ ਕੋਈ ਕਾਰਵਾਈ ਨਹੀਂ ਕਰਦਾ ਫੀਜੀ ਗੱਲ ਕਰ ਲਈਏ ਸੰਗੋਧਪਿੰਡ ਦੀ ਡੇਰਾਬਸੀ ਐਸ ਸੀ ਐਸ ٹی ਐਕਟ ਦਾ ਪਰਚਾ ਦਰਜ ਜਿਹੜਾ ਅਸੀਂ ਡੀ ਐਸ ਪੀ ਦਾ ਐਸ ਐਚ ਓ ਦਾ ਘਰੋਂ ਕਰਕੇ ਕਰਾਇਆ ਸੀ ਮੁੜ ਕੇ ਕੋਈ ਰੈਸਟ ਨਹੀਂ ਪਈ ਗੱਲ ਕਰ ਲਈਏ ਬਲਵਿੰਦਰ ਕੌਰ ਦੀ ਕੜੂਆ ਚੌਂਕੀ ਦੀ ਕਿਵੇਂ ਮਾਰਕੁੱਟ ਹੁੰਦੀ ਹੈ ਉਹਦੇ ਫੋਨ ਖੋਏ ਜਾਂਦੇ ਨੇ ਕੱਪੜੇ ਪਾੜੇ ਜਾਂਦੇ ਸਰਪੰਚ ਦੇ ਘਰੇ ਕੁੱਟੀ ਜਾਂਦੀ ਹੈ ਕੋਈ ਕਾਰਵਾਈ ਕੜੂਆ ਚੌਂਕੀ ਨਹੀਂ ਕਰਦਾ ਗੱਲ ਕਰ ਲਈਏ ਅੱਠ ਫੇਸ ਥਾਣੇ ਦੀ ਅ ਘਰ ਵਾਲੀ ਖੜੀ ਫੇਰੀ ਤੇ ਅਸੀਂ ਸਾਡੇ ਤੇ ਜੋ ਪਰਚਾ ਦਰਜ ਹੋਇਆ ਸੀ ਇਹਨਾਂ ਵੱਲੋਂ ਦਰਖਾਹ ਦਿੱਤੀ ਗਈ ਸੀ ਸਾਡੇ ਤੇ ਪਰਚਾ ਕਰਤਾ ਸੀ ਵੀ ਤੁਹਾਡਾ ਪਰਚਾ ਕੈਨਸਲ ਕਰਿਆ ਜਾਊਗਾ ਲੇਕਿਨ ਜਦੋਂ ਲੋਕਾਂ ਦੀ ਅਸੀਂ ਪਬਲਿਕ ਦੀ ਆਵਾਜ਼ ਚੱਕਦੇ ਆ ਇਹ ਜਿਹੜੇ ਐ ਫੇਕ ਡਰਾਮੇਬਾਜ਼ ਪੁਲਿਸ ਅਫਸਰ ਉਹ ਸਾਡੇ ਤੇ ਪਰਚੇ ਕਰ ਦਿੰਦੇ ਆ ਅੱਜ ਇਹ ਸਾਰੇ ਮੈਟਰ ਲੈ ਕੇ ਆ ਜੀ ਛੇ-ਸੱਤ ਮੈਟਰ ਲੈ ਕੇ ਆ ਜਿਹੜੇ ਨਾਰਮਲ ਉੱਥੇ ਚਲੇ ਨੇ ਜੇ ਮਹਿਲਾ ਕਮਿਸ਼ਨ ਇਹਨਾਂ ਤੇ ਕਾਰਵਾਈ ਕਰ ਜੰਦੀ ਤਾਂ ਬਹੁਤ ਧੰਨਵਾਦ ਹੈ ਉਹਨਾਂ ਦਾ ਜੇਕਰ ਉਹ ਨਹੀਂ ਕਰਦੀ ਤਾਂ ਇੱਕ ਹਫ਼ਤੇ ਦਾ ਅਸੀਂ 10 ਦਿਨ ਦਾ ਟਾਈਮ ਦੇਵਾਂਗੇ ਜੇ 10 ਦਿਨਾਂ 'ਚ ਕੋਈ ਕਾਰਵਾਈ ਇਹ ਕੇਸਾਂ ਤਾਂ ਅਗਲਾ ਕੰਮ ਕਰ ਉਹਦੇ ਦਫ਼ਤਰ ਦੇ ਅੱਗੇ ਉਹਦਾ ਪਿੱਛੇ ਆਪਾਂ ਵੀ ਅਸੀਂ ਕਰਨ ਨੂੰ ਤਿਆਰ ਬੈਠੇ ਨੇ ਜਿੱਥੇ ਤਿੰਨ ਕੇ ਐਪਲੀਕੇਸ਼ਨਾਂ ਜਿਵੇਂ ਬਲਵਿੰਦਰ ਕੌਰ ਕੜੂਆ ਦੀ ਗੱਲ ਕਰ ਲਈ ਰੁੜਕੀ ਵੀ ਤੇ ਗੱਲ ਕਰ ਲਈ ਪਰਮਜੀਤ ਕੌਰ ਦੀ ਪਹਿਲਾਂ ਤਿੰਨ ਤਿੰਨ ਮਹੀਨੇ ਪਹਿਲਾਂ ਚਾਰ ਚਾਰ ਮਹੀਨੇ ਪਹਿਲਾਂ ਇਹ ਐਪਲੀਕੇਸ਼ਨਾਂ ਮਹਿਲਾ ਕਮਿਸ਼ਨ ਕੋਲ ਪਹੁੰਚੀਆਂ ਵੀ ਆ ਆਲਰੇਡੀ ਚੱਲ ਰਹੀਆਂ ਹੈਗੀਆਂ ਪਰ ਲੇਕਿਨ ਉੱਥੇ ਸੁਣਾਈ ਨਹੀਂ ਹੋਈ ਤਿੰਨ ਤਿੰਨ ਮਹੀਨੇ ਤੋਂ ਹੋਏ ਅੱਜ ਉਹੀ ਰਿਪੀਟ ਕਰਨ ਦੁਬਾਰਾ ਚੱਲੇ ਆ ਤੁਹਾਡੀ ਹਾਜ਼ਰੀ 'ਚ ਚੱਲੇ ਆ ਤੇ ਸਾਰਾ ਕੁਝ ਦੱਸ ਕੇ ਚੱਲੇ ਸਿਰਫ ਆਪਾਂ 10 ਦਿਨ ਦਾ 15 ਦਿਨ ਦਾ ਸਮਾਂ ਦੇਵਾਂਗੇ ਮੈਡਮ ਨੂੰ ਪ ਕਾਰਵਾਈ ਕਰ ਦਿੰਦੀ ਅਸੀਂ ਉਹਨਾਂ ਦਾ ਧੰਨਵਾਦ ਕਰਨ ਜਾਵਾਂਗੇ ਜੇ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਉਹਦਾ ਖਿਲਾਫ ਅਸੀਂ ਪਿੱਟ ਸਿਆਪਾ ਵੀ ਕਰਨ ਤਿਆਰ ਬੈਠੇ ਨੇ ਬਲਵਿੰਦਰ ਜੀ ਪਿੱਟ ਸਿਆਪਾ ਤੁਹਾਨੂੰ ਨਹੀਂ ਲੱਗਦਾ ਇਤਨਾ ਦੇ ਸੰਜੀਨ ਦੇ ਮਾਮਲੇ ਵਿੱਚ ਕਾਰਵਾਈ ਨਹੀਂ ਹੁੰਦੀ ਪਿੱਟ ਸਿਆਪੇ ਨਾਲ ਕੰਮ ਜੇ ਉਹ ਤੁਹਾਨੂੰ ਕੋਈ ਕੜੇ ਕਦਮ ਚੱਕਣੇ ਚਾਹੀਦੇ ਦੇ ਇਸ ਵਾਸਤੇ ਮੈਂ ਕਹਾਂ ਜੀ ਦੇਖੋ ਜਿਹੜੇ ਬੰਦੇ ਹੁਣ ਸਾਡਾ ਮਾਨਯੋਗ ਤੁਹਾਡੇ ਰਾਈ ਅਸੀਂ ਆਰ ਬਧਾਇਕ ਨੂੰ ਕਹਿੰਦੇ ਇੱਥੇ ਦੇ ਅਸੀਂ ਮਹਿਲਾ ਕਮਿਸ਼ਨ ਪੰਜਾਬ ਦੀ ਹੈ ਅਸੀਂ ਕਹਿੰਦੇ ਘੱਟੋ ਘੱਟ ਬੋਹੜੀ ਦੇ ਤੱਕ ਕੇਸ ਦੇਖ ਲੈ ਇਹ ਲਗਭਗ ਸਾਰੇ ਕੇਸ ਮੋਹਾਲੀ ਦੇ ਨੇ ਇਹ ਕਿਸੇ ਬਾਹਲੇ ਜ਼ਿਲ੍ਹੇ ਦਾ ਕੇਸ ਨਹੀਂ ਹਾਲਾ ਤਾਂ ਮੁਹਾਲੀ ਜੇਕ ਮਹਿਲਾ ਕਮਿਸ਼ਨ ਪੰਜਾਬ ਦੀ ਮੁਹਾਲੀ ਦੇ ਕੇਸ ਨਹੀਂ ਸੋਲਵ ਕਰ ਸਕਦੀ ਦੱਸੋ ਜਿਹੜੇ ਬਾਕੀ ਜ਼ਿਲ੍ਹੇ ਉਹਨਾਂ ਦਾ ਕੀ ਕਰਦੇ ਹੋਊਗੀ ਇਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਡੀਜੀਪੀ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਦੀ ਸੁਣੋ ਇਹ ਲੋਕਾਂ ਨੂੰ ਮਜਬੂਰ ਨਾ ਕਰੋ ਇਹ ਬੱਚੇ ਲੈ ਕੇ ਆਪਣੇ ਸੜਕਾਂ ਤੇ ਆਣ ਨਵਾਲ ਕੱਲ ਜਿਹੜਾ ਅਸੀਂ ਥਾਣਾ ਅਠਪੇਸ ਦਾ ਘਰੋ ਕਰਨਾ ਪਿਆ 13 ਸਾਲ ਦੀ ਬੱਚੀ ਗਰਭਤੀ ਹੋ ਗਈ ਅਠਪੇਸ ਦੇ ਐਸਐਚਓ ਨੇ ਅਠਪੇਸ ਦੇ ਐਸਐਨ ਇੱਕ ਐਫਆਈਆਰ ਦੀ ਕਾਪੀ ਨਹੀਂ ਦੇ ਰਿਹਾ ਮੈਂ ਖੁਦ ਗਿਆ ਨਾਲ ਉਹ ਕੁੜੀ ਦੇ ਪਿਓ ਨਾਲ ਰਾਤ ਨੂੰ ਕੁੜੀ ਨੂੰ ਜਨਮ ਵਾਲ ਕੁੜੀ ਨੂੰ 13 ਸਾਲ ਦੀ ਨੂੰ ਗਰਭਤੀ 5 ਸਾਲ 5 ਮਹੀਨੇ ਦੀ ਐ ਉਹਨੂੰ ਚੱਕ ਕੇ ਥਾਣੇ 'ਚ ਬੰਦ ਕਰਤਾ ਥਾਣੇ 'ਚ ਬੰਦ ਕਰ ਦੋ ਤੇ ਪੇਰੈਂਟਸ ਨੂੰ ਕਹਿੰਦੇ ਮੈਂ ਕਿਹਾ ਜੀ ਤੁਸੀਂ ਇੱਥੇ ਰੱਖੋ ਇਹਨਾਂ ਨੂੰ ਇਹ ਸਾਹਮਣੇ ਬੈਠਣਗੇ ਕੁੜੀ ਦੇ ਫਲਾਣ ਕਹਿੰਦੇ ਧਰਮਸਾਲਾ ਨਹੀਂ ਹੈ ਇਹ ਥਾਣਾ ਹੈਗਾ ਉਹਨਾਂ ਨੂੰ ਭਜਾਤਾ ਜਦੋਂ ਸਵੇਰੇ ਮਿਲਣਗੇ ਤਾਂ ਕਹਿੰਦੇ ਜੀ ਇੱਥੇ ਤਾਂ ਕੁੜੀ ਹੈ ਨਹੀਂ ਜਿੱਥੇਗੀ ਆਪਣੀ ਲੱਭ ਲਓ ਬਾਅਦ 'ਚ ਜਦੋਂ ਤੁਸੀਂ ਪ੍ਰੈਸਰ ਆਹੀਂ ਉਹਨਾਂ ਨੂੰ ਬਿਆਨ ਪੁੱਛਦੇ ਆ ਉਹ ਕਹਿੰਦੇ ਜੀ ਹੁਣ ਸੀ ਨਾਰੀ ਰੰਗੇਤਨ ਕੋਲ ਛੱਡੇ ਮੁੰਡੇ ਨੂੰ ਜੇਲ੍ਹ 'ਚ ਜੇ ਮੁੰਡਾ ਵੀ ਦੋਸ਼ੀ ਹੈ ਉਹਨੂੰ ਮਾਨਯੋਗ ਅਦਾਲਤ ਨੇ ਸਜ਼ਾ ਕਰਨੀ ਹੈ ਕਾਨੂੰਨ ਅਦਾਲਤ ਸਜ਼ਾ ਕਰਨੀ ਤੁਸੀਂ ਜਿਹੜੀ ਤੁਹਾਡੀ ਡਿਊਟੀ ਆ ਪੁਲਿਸ ਦੀ ਡਿਊਟੀ ਯਾਰ ਪੁਲਿਸ ਦਾ ਡਿਊਟੀ ਸਹੀ ਕਰੇ ਬੱਚੇ ਨੂੰ ਵੀ ਦੱਸੋ ਬੱਚਿਆਂ ਦੇ ਮਾਪਿਆਂ ਨੂੰ ਵੀ ਦੱਸੋ ਤੁਹਾਡੇ ਬੇਚੇ ਦਾ ਇਹ ਕਸੂਰ ਹੈ ਆ ਪਾਈ ਜੇਲ੍ਹ ਚ ਚਲੇਗਾ ਆ ਫੜਾ ਐਫ ਆਈ ਆਰ ਆਪਣੀ ਅਪੀਲ ਦਲੀਲ ਕਰ ਲੈ ਜੋ ਕਰਨਾ ਕਰ ਲੈ ਬੱਚੀ ਨੂੰ ਨਹੀਂ ਕੋਈ ਦੱਸਦਾ ਇੱਥੇ ਜਿਹੜਾ ਹੈਗਾ ਜੰਗਲ ਰਾਜ ਹੋ ਗਿਆ ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਜੇਕਰ ਇਹ ਘਟਨਾਵਾਂ ਨਾ ਵਾਪਰੀਆਂ ਹੁਣ ਰੋਜ਼ ਮਾਡਲ ਹੋ ਰਹੇ ਆ